ਇਹ ਹੁੰਦੇ ਆ ਅਸਲ ਲੋਕਾਂ ਦੇ ਕਲਾਕਾਰ। ਬਾਈ Ranjit Bawa ਜੋ ਕੈਨੇਡਾ ਭਰ ਚ ਆਪਦੇ ਸ਼ੋਅ ਕਰ ਰਿਹਾ, ਬਾਈ ਨੇ ਵਾਅਦਾ ਕੀਤਾ ਕਿ ਹਰ ਸ਼ੋਅ 'ਚੋਂ ਜਿੰਨੀ ਵੀ ਕਮਾਈ ਹੋਊਗੀ, ਉਹਦੇ 'ਚੋਂ ਵੱਧ ਤੋਂ ਵੱਧ ਪੈਸਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਊਗਾ ਜਿਨ੍ਹਾਂ ਦਾ ਹੜ੍ਹਾਂ ਕਰਕੇ ਨੁਕਸਾਨ ਹੋਇਆ।
ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਹਰ ਸ਼ਹਿਰ ਦੇ ਹਰ ਪ੍ਰਮੋਟਰ ਕੋਲੋਂ ਅਸੀਂ ਵੱਧ ਤੋਂ ਵੱਧ ਸੇਵਾ ਜਿਹੜੀ ਆ ਉਹ ਲੈ ਕੇ ਆਈਏ। ਆਪਣੀ ਵੀ ਕਰਾਂਗੇ। ਜਦੋਂ ਪਾਣੀ ਸੁੱਕਦਾ ਆ, ਜੇ ਮੈਨੂੰ ਕੋਈ ਚੈਰਿਟੀ ਸ਼ੋਅ ਵੀ ਲਾਉਣਾ ਪਿਆ ਪੰਜਾਬ ਦੇ ਵਿੱਚ, 1, 2, 5 ਜਿੰਨੇ ਵੀ ਲਾਉਣੇ ਪਏ, ਮੈਂ ਜ਼ਰੂਰ ਲਾਉਂਗਾ ਆਪਣੇ ਲੋਕਾਂ ਲਈ ਫ੍ਰੀ ਆਫ ਕਾਸਟ, ਔਰ ਜਿੰਨੀ ਚੈਰਿਟੀ ਹੋਈ ਉਹ ਸਾਰੀ ਆਪਣੇ ਲੋਕਾਂ ਨੂੰ ਦੇਵਾਂਗੇ ਆਪਣੇ।
ਕੈਨੇਡਾ 'ਚ ਬਹੁਤ ਵੱਡੇ ਵੱਡੇ ਸ਼ੋਅ ਹੋ ਰਹੇ ਆ, ਜਿਵੇਂ 19 ਸਤੰਬਰ ਨੂੰ ਵਿਨੀਪੈਗ ਵਾਲਾ ਸ਼ੋਅ। ਤੁਹਾਡੀ ਆਪਦੇ ਮਨੋਰੰਜਨ ਲਈ ਖਰੀਦੀ ਗਈ ਇੱਕ ਟਿਕਟ ਪੰਜਾਬ ਦੇ ਕਿਸੇ ਪਰਿਵਾਰ ਦੀ ਮਦਦ ਕਰ ਸਕਦੀ ਆ। ਇਹੋ ਜਿਹਾ ਹੀ ਕੁਝ ਕੀਤਾ ਬਾਈ Babbu Maan ਨੇ, ਜਿਨ੍ਹਾਂ ਨੇ ਆਪਦੇ ਸ਼ੋਅ ਦੀ ਸਾਰੀ ਕਮਾਈ ਪੰਜਾਬ ਨੂੰ ਦੇਤੀ। ਤੇ ਬਾਈ ਇੰਦਰਜੀਤ ਨਿੱਕੂ ਜੋ ਚੈਰਿਟੀ ਲਈ ਸ਼ੋਅ ਤੱਕ ਕਰਨ ਨੂੰ ਤਿਆਰ ਆ ਕਿ ਉਹਦੇ ਚੋਂ ਜਿੰਨੀ ਵੀ ਕਮਾਈ ਹੋਊਗੀ ਉਹ ਆਪਾਂ ਪੰਜਾਬ ਦੇ ਲੋਕਾਂ ਨੂੰ ਦਈਏ। ਕਿਸਾਨੀ ਧਰਨਿਆਂ ਤੋਂ ਬਾਅਦ ਬਾਵੇ ਬਾਈ ਵਰਗਿਆਂ ਦੇ ਘਰ ਤੇ ਰੇਡ ਤੱਕ ਪਈ ਆ, ਪਰ ਫਿਰ ਵੀ ਅੱਜ ਉਹ ਪੰਜਾਬ ਨਾਲ ਉਵੇਂ ਹੀ ਖੜੇ ਆ। ਆਪਾਂ ਹੇਟ ਵਾਲੀ ਜਾਂ ਨੈਗੇਟਿਵ ਵੀਡੀਓ ਮਿੰਟ 'ਚ ਫਾਰਵਰਡ ਕਰ ਦਿੰਨੇ ਆ। ਹੁਣ ਇਹ ਵੀਡੀਓ ਸ਼ੇਅਰ ਕਰਿਓ ਕਿ ਜਿਨ੍ਹਾਂ ਨੂੰ ਕੋਈ ਪੰਜਾਬੀ ਸਿੰਗਰਾਂ ਬਾਰੇ ਵਹਿਮ ਆ ਉਹ ਨਿਕਲ ਜੇ। ਬਹੁਤ ਮਾਣ ਵਾਲੀ ਗੱਲ ਆ ਕਿ ਸਾਰੇ ਪੰਜਾਬੀ ਸਿੰਗਰ ਇਕੱਠੇ ਹੋ ਕੇ ਪੰਜਾਬ ਨਾਲ ਆਏ ਖੜੇ ਆ। ਜੇ ਤੁਸੀਂ ਵੀ ਇਸ ਗੱਲ ਨਾਲ ਅਗਰੀ ਕਰਦੇ ਆ ਤਾਂ ਕਮੈਂਟ ਸੈਕਸ਼ਨ ਵਿੱਚ #ਪ੍ਰਾਊਡ ਲਿਖ ਦਿਓ।